ਅਗਾਮੀ loksabha ਚੋਣਾਂ ਨੂੰ ਲੈ ਕੇ loksabha ਹਲਕਾ firozpur ਦੇ ਕੰਬੋਜ ਭਾਈਚਾਰੇ ਵੱਲੋਂ ਲਗਾਤਾਰ ਮੀਟਿੰਗਾਂ ਦਾ ਸਿਲਸਿਲਾ ਜਾਰੀ ਹੈ। ਇਸੇ ਲੜੀ ਤਹਿਤ ਅੱਜ ਕੰਬੋਜ ਭਾਈਚਾਰੇ ਵੱਲੋਂ firozpur ਸ਼ਹਿਰ ਦੇ shaheed udham singh bhawan ਵਿਖੇ meeting ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਬਿਰਾਦਰੀ ਦੇ ਆਗੂਆਂ ਨੇ ਸ਼ਮੂਲੀਅਤ ਕੀਤੀ। meeting ਦੌਰਾਨ ਸੰਬੋਧਨ ਕਰਦਿਆਂ ਵੱਖ-ਵੱਖ ਆਗੂਆਂ ਨੇ ਕੰਬੋਜ ਬਿਰਾਦਰੀ ਨੂੰ loksabha ticket ਦੇਣ ਦੀ ਮੰਗ ਰੱਖੀ। ਸਾਬਕਾ ਮੰਤਰੀ ਹੰਸਰਾਜ ਜੋਸਨ ਨੇ ਸੰਬੋਧਨ ਕਰਦਿਆਂ ਕਿਹਾ ਕਿ ਕੰਬੋਜ ਬਿਰਾਦਰੀ ਦੀ ਭਾਰੀ ਗਿਣਤੀ ਦੀ ਵੋਟ loksabha ਹਲਕਾ firozpur ਦੀ ਜਿੱਤ ਹਾਰ ਦਾ ਫੈਸਲਾ ਕਰਨ ਦਾ ਦਮ ਰੱਖਦੀ ਹੈ। meeting ਨੂੰ ਸੰਬੋਧਨ ਕਰਦਿਆਂ gurbhej tibi ਨੇ ਕਿਹਾ ਕਿ ਸਿਰਫ firozpur ਹੀ ਨਹੀਂ, ਪੂਰੇ ਭਾਰਤ ਵਿੱਚ ਕੰਬੋਜ ਬਿਰਾਦਰੀ ਦੀ ਵੋਟ ਵੱਡੀ ਗਿਣਤੀ ਵਿੱਚ ਮੌਜੂਦ ਹੈ, ਜੋ ਕਿ ਵੱਖ-ਵੱਖ ਦਿੱਗਜ ਆਗੂਆਂ ਦੀ ਜਿੱਤ ਹਾਰ ਦਾ ਫੈਸਲਾ ਕਰਦੀ ਹੈ। ਇਸ ਮੌਕੇ ਸੰਬੋਧਨ ਕਰਦਿਆਂ ਵੱਖ-ਵੱਖ ਆਗੂਆਂ ਨੇ ਕਿਹਾ ਕਿ ਜੇਕਰ ਕੋਈ ਵੀ ਪਾਰਟੀ ਕਿਸੇ ਕੰਬੋਜ ਬਰਾਦਰੀ ਨਾਲ ਸੰਬੰਧਿਤ ਆਗੂ ਨੂੰ ticket ਦਿੰਦੀ ਹੈ ਤਾਂ ਇਹ ਸੀਟ ਭਾਰੀ ਬਹੁਮਤ ਨਾਲ ਜਿੱਤੀ ਜਾ ਸਕਦੀ ਹੈ।
ਸਾਡਾ ਕੋਈ ਆਈਏਐਸ ਅਫਸਰ ਨਹੀਂ, ਕੋਈ ਆਈਪੀਐਸ ਅਫਸਰ ਨਹੀਂ। ਜੇ ਆਈਏਐਸ ਅਫਸਰ, ਆਈਪੀਐਸ ਅਫਸਰ ਤਾਂ ਹੀ ਬਣਦੇ ਨੇ ਜੇ ਮਗਰ ਰਾਜਨੀਤੀ ਸਾਡੇ ਕੋਈ ਹੋਵੇ।
ਇੱਥੇ ਵੀ ਆ ਕੇ ਉਹਨਾਂ ਨੂੰ ਸੇਮ ਸਟੇਟਸ ਜਿਹੜਾ ਹੈਗਾ ਪੰਜਾਬ ਇੰਡੀਆ 'ਚ ਵੀ ਮਿਲਿਆ। ਤੋ ਇੱਕ ਬੰਨੇ ਦਾ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਹੋਣਾ ਬੜੀ ਵੱਡੀ ਗੱਲ ਸੀ, ਕਿਉਂਕਿ 16 ਮਹਿਕਮੇ ਜ਼ਿਲ੍ਹਾ ਪ੍ਰੀਸ਼ਦ ਦੇ ਅੰਡਰ ਹੋਇਆ।
ਚਾਹੇ ਕਿਤੇ fazilka ਆਉਣਾ, jalalabad ਆਉਣਾ, ਗੁਰੂ ਸਾਹਿਬ ਆ ਕੇ ਸਾਰੇ ਬੰਦਿਆਂ ਨੂੰ ਕਹਿ ਦੇਣਾ, ਪਰ ਉਹ ਸਮੇਂ ਦੇ ਨਾਲ ਅਸੀਂ ਕੁਝ ਤਗੜੇ ਵੀ ਹੋਏ ਤੇ ਸਮੇਂ ਦੇ ਨਾਲ ਅਸੀਂ ਗੁਆਚਿਆ ਵੀ ਬਹੁਤ ਕੁਝ ਜਿਹੜਾ ਸਾਡੇ ਲੋਕਾਂ ਦੇ ਕੋਲੋਂ ਚਲਾ ਗਿਆ। ਅੱਜ ਅਸੀਂ ਇਸ ਕੰਗਾਰ ਤੇ ਆ ਗਏ ਹਾਂ ਕਿ ਚਾਹੇ ਕੋਈ congress ਦੇ ਵਿੱਚ ਬੈਠਾ ਹੋਵੇ,
ਸਾਰਿਆਂ ਨੇ ਇੱਕੋ ਮੰਚ ਤੇ ਇੱਕੋ ਗੱਲ ਕੀਤੀ, ਆਪਾਂ ਇਕੱਠੇ ਹੋ ਕੇ ਲੜਾਈ ਲੜੀਏ।
ਸਾਰਿਆਂ ਦੇ ਮਨ ਦੇ ਵਿੱਚ ਇੱਛਾ ਹੈ, ਫਿਰ ਲਵਾਂਗੇ ਕੋਈ ਨਵਾਂ ਨਿਰਣਾ, ਜੋ ਬਰਾਦਰੀ ਜਿਹੜਾ ਉਸ ਵੇਲੇ ਫੈਸਲਾ ਕਰੇਗੀ ਉਸ ਜਿਹੜੇ ਸਾਰੇ ਫੈਸਲੇ ਤੇ ਅਸੀਂ ਫੁੱਲ ਚੜਾਂਗੇ। ਅੱਜ ਅਸੀਂ ਸਾਰਿਆਂ ਨੇ ਇਸ ਗੱਲ ਦੇ ਵਾਸਤੇ ਹੀ ਡਿਸਕਸ਼ਨ ਕੀਤੀ ਔਰ ਮੈਨੂੰ ਉਮੀਦ ਹੈ ਕਿ ਇਹ ਸਾਡੀ ਸਾਰੀ ਗੱਲ ਨੂੰ ਮੁੱਖ ਰੱਖ ਕੇ ਜਿਹੜੀ congress ਪਾਰਟੀ ਵੀ ਧਿਆਨ ਦੇਗੀ ਔਰ ਸ਼੍ਰੋਮਣੀ akali dal ਆਪ ਔਰ ਜਿੰਨੀਆਂ ਪਾਰਟੀਆਂ ਨੇ ਉਹਨਾਂ ਨੂੰ ਸਾਡੇ ਵਾਸਤੇ ਜ਼ਰੂਰ ਸੋਚਣਾ ਪਏਗਾ, ਨਹੀਂ ਤਾਂ ਅਗਲਾ ਐਕਸ਼ਨ ਔਰ ਰਿਐਕਸ਼ਨ ਉਹ ਸਾਡੇ ਲੋਕਾਂ ਦਾ ਹੋਏਗਾ।
ਅੱਜ ਦੀ ਜੋ meeting ਕੰਬੋਜ ਬਰਾਦਰੀ ਦੀ ਜ਼ਿਲ੍ਹਾ firozpur ਦੀ ਹੋਈ shaheed udham singh bhawan ਦੇ ਵਿੱਚ, ਇੱਕੋ ਇੱਕ ਮਕਸਦ ਸੀ ਕਿ ਜਿੰਨੀ ਸਾਡੀ ਲੀਡਰਸ਼ਿਪ ਹੈ, ਚਾਹੇ ਉਹ ਸ਼੍ਰੋਮਣੀ akali dal 'ਚ ਹੈ, ਚਾਹੇ ਉਹ congress 'ਚ ਹੈ, ਚਾਹੇ ਆਪ ਪਾਰਟੀ 'ਚ ਹੈ, ਕਿਸੇ ਹੋਰ ਵੀ ਪਾਰਟੀ 'ਚ ਹੈ, ਸਾਰੇ ਇੱਕ ਮੰਚ ਤੇ ਇਕੱਠੇ ਹੋਏ, ਇੱਕੋ ਹੀ ਫੈਸਲਾ ਲਿਆ ਹੈ ਕਿ ਜਿਹੜੀ ਪਾਰਟੀ ਕੰਬੋਜ ਬਰਾਦਰੀ ਨੂੰ ਅੱਗੇ ਰੱਖੇਗੀ, ਕੰਬੋਜ ਬਰਾਦਰੀ ਦੇ ਲੋਕਾਂ ਨੂੰ ਨੁਮਾਇੰਦਗੀ ਦੇਗੀ, ਤਕਰੀਬਨ ਸਾਰੀ ਕੰਬੋਜ ਬਰਾਦਰੀ ਉਸ ਪਾਰਟੀ ਦੇ ਨਾਲ ਚੱਲੇਗੀ। ਔਰ ਅਸੀਂ 24 loksabha ਦੇ ਵਿੱਚ ਉੱਤਰੀ ਭਾਰਤ ਦੇ ਵਿੱਚ ਬਹੁਤਾਂਤ ਦੇ ਵਿੱਚ ਆ, ਉਸ ਕਮ ਸੇ ਕਮ ਸਾਨੂੰ 2-4 ਸੀਟਾਂ ਤਾਂ ਦਿੱਤੀਆਂ ਜਾਣ ਔਰ ਨਾਲ ਹੀ ਇਹ ਵਿਚਾਰ ਹੋਇਆ ਕਿ OBC ਭਾਈਚਾਰੇ ਨੂੰ ਵੱਧ ਤੋਂ ਵੱਧ ਨੁਮਾਇੰਦਗੀ ਦਿੱਤੀ ਜਾਵੇ। ਧੰਨਵਾਦ।